ਸਤਿ ਸ਼੍ਰੀ ਅਕਾਲ ਜੀ। ਪਰਿਵਾਰਾਂ ਦੇ ਕੁੜੀਆਂ ਦੇ ਰਿਸ਼ਤੇ ਨੰਬਰਾਂ ਸਮੇਤ ਦੇਖੋ ਤੇ ਪਰਿਵਾਰ ਵਾਲਿਆਂ ਨਾਲ ਸਿੱਧੀ ਗੱਲਬਾਤ ਕਰੋ ਜੀ। ਰਿਸ਼ਤਾ ਕਰਨ ਤੋਂ ਪਹਿਲਾਂ ਚੰਗੀ ਤਰ੍ਹਾਂ ਜਾਂਚ ਪੜਤਾਲ ਜ਼ਰੂਰ ਕਰ ਲਿਆ ਕਰੋ। ਰਿਸ਼ਤਾ ਹੈਗਾ, ਨਾਮ ਕੌਰ ਆ ਲੜਕੀ ਦਾ ਰਿਸ਼ਤਾ, ਕਾਸਟ ਹੈ ਕਸ਼ਯਪ ਰਾਜਪੂਤ, ਗੋਤ ਆ ਮਹਿਰਾ, ਉਮਰ 26/7/1993, ਕੱਦ 5'5 ਆ, ਪੜ੍ਹਾਈ GNM nursing, ਭਰਾ ਇੱਕ ਮੈਰਿਡ, ਭੈਣ ਇੱਕ ਮੈਰਿਡ ਆ। ਪਿਤਾ ਐਕਸਪਾਇਰਡ ਹੈ ਜੀ, ਮਾਤਾ ਪ੍ਰਾਈਵੇਟ ਟੀਚਰ, ਕੰਮ ਕੁੜੀ ਪ੍ਰਾਈਵੇਟ ਨੌਕਰੀ ਕਰਦੀ ਆ। ਮੰਗ ਮੁੰਡਾ ਇਟਲੀ, ਨਿਊਜ਼ੀਲੈਂਡ, ਆਸਟ੍ਰੇਲੀਆ ਜਾਂ ਅਮਰੀਕਾ ਵਿੱਚ ਹੋਵੇ ਜਾਂ ਆਪਣਾ ਬਿਜ਼ਨਸ ਹੋਵੇ। ਪਰਿਵਾਰ ਦਾ ਨੰਬਰ ਨੋਟ ਕਰੋ, 88473 19006। ਅਗਲਾ ਰਿਸ਼ਤਾ ਹੈ, ਨਾਮ ਹੈ ਕੌਰ, ਪਤਾ ਕਲਕੱਤੇ ਤੋਂ ਰਿਸ਼ਤਾ, ਕਾਸਟ ਹੈ ਜੱਟ ਸਿੱਖ, ਗੋਤ ਆ ਬੈਨੀਪਾਲ, ਉਮਰ 25/1/1994, ਪੜ੍ਹਾਈ ਪੋਸਟ ਗ੍ਰੈਜੂਏਸ਼ਨ ਡੈਜਿਗਨੇਸ਼ਨਸ, ਕੱਦ ਆ ਲੜਕੀ ਦਾ 5 ਫੁੱਟ 6 ਇੰਚ, ਭਰਾ ਇੱਕ ਅਨਮੈਰਿਡ, ਕੰਮ ਹੈ ਜੀ working as a designation in Delhi। ਮੰਗ ਹੈ ਮੁੰਡਾ ਜੱਟ ਸਿੱਖ ਪਰਿਵਾਰ ਤੋਂ ਹੋਵੇ, ਸੋਹਣਾ ਸੁਨੱਖਾ, ਪੜ੍ਹਿਆ ਲਿਖਿਆ, ਵਧੀਆ ਕੰਮ ਕਰਦਾ ਹੋਵੇ। ਨੰਬਰ ਨੋਟ ਕਰੋ ਜੀ, 62892 99609 ਜਾਂ ਫਿਰ ਇਸ ਨੰਬਰ ਤੇ 97482 95899। ਅਗਲਾ ਰਿਸ਼ਤਾ ਹੈ, ਨਾਮ ਹੈ ਕੌਰ, ਪਤਾ ਫਰੀਦਕੋਟ ਤੋਂ ਆ, ਕਾਸਟ ਹੈ ਜੱਟ ਸਿੱਖ, ਉਮਰ 1995, ਹਾਈਟ 5'2 ਆ, ਭੈਣ ਇੱਕ, ਭਰਾ ਇੱਕ, ਕੰਮ ਕੁੜੀ ਕੈਨੇਡਾ PR and citizenship the file apply, America ਦੇ 10 ਸਾਲ ਦਾ ਵੀਜ਼ਾ ਹੈਗਾ। ਮੰਗ ਮੁੰਡਾ ਕੈਨੇਡਾ ਹੋਵੇ, ਭਾਵੇਂ ਕਿਸੇ ਵੀ ਸਟੇਟਸ ਤੇ ਹੋਵੇ, ਨਸ਼ਾ ਰਹਿਤ ਹੋਵੇ, ਸੋਹਣਾ ਸੁਨੱਖਾ ਹੋਵੇ, 10 ਕਿੱਲੇ ਜ਼ਮੀਨ ਹੋਵੇ। ਮਾਲਵਾ ਏਰੀਆ ਵਾਲੇ ਸੰਪਰਕ ਕਰਨ। ਨੰਬਰ ਹੈ ਪਰਿਵਾਰ ਦਾ 95014 60924। ਅਗਲਾ ਰਿਸ਼ਤਾ ਹੈ, ਨਾਮ ਹੈ ਕੌਰ, ਪਤਾ USA citizen, caste ਹੈ ਜੱਟ ਸਿੱਖ, ਗੋਤ ਹੈ ਬੈਨੀਪਾਲ, ਉਮਰ 3/12/1994, ਕੱਦ 5'3 ਆ, ਪੜ੍ਹਾਈ B Pharmacy from Guru Nanak Dev University, RN from USA, all family settle USA। ਮੰਗ ਮੁੰਡਾ USA ਵਿੱਚ ਵਧੀਆ ਪਰਿਵਾਰ ਤੋਂ ਸੈਟਲ ਹੋਵੇ। ਨੰਬਰ ਨੋਟ ਕਰੋ, +14089733490। ਅਗਲਾ ਰਿਸ਼ਤਾ ਆਇਆ, ਨਾਮ ਹੈ ਕੌਰ, ਪਤਾ ਸੰਗਰੂਰ ਤੋਂ ਆ, ਕਾਸਟ ਹੈ ਮਜ਼੍ਹਬੀ ਸਿੱਖ, ਗੋਤ ਹੈ ਲੋਹਟ, ਉਮਰ 1992, ਪੜ੍ਹਾਈ ਬੀਐਡ, ਐਮਏ, ਪਿਤਾ ਖੇਤੀਬਾੜੀ, ਕੰਮ ਹੈ ਸਟਿਚਿੰਗ ਵਰਕ। ਮੰਗ ਮੁੰਡਾ ਸਰਕਾਰੀ ਜਾਂ ਪ੍ਰਾਈਵੇਟ ਨੌਕਰੀ, NRI ਹੋਵੇ, ਵੈਸ਼ਨੂ ਹੋਵੇ। ਨੰਬਰ ਨੋਟ ਕਰੋ, 98762 37019। ਅਗਲਾ ਰਿਸ਼ਤਾ ਹੈ, ਨਾਮ ਹੈ ਕੌਰ, ਪਤਾ ਪਟਿਆਲਾ, ਕਾਸਟ ਹੈ ਜੱਟ ਸਿੱਖ, ਗੋਤ ਹੈ ਘੁੰਮਣ, ਉਮਰ 1991, ਮਾਨਸਾ ਜਨਮ ਸਥਾਨ ਹੈ ਜੀ ਬਰਨਾਲੇ ਦਾ ਤੇ ਜਨਮ ਟਾਈਮ 2:45 AM ਦਾ, ਕੱਦ 5'3 ਆ, ਪੜ੍ਹਾਈ BSc chemistry, ਕੁੜੀ ਕੈਨੇਡਾ ਵਰਕ ਪਰਮਿਟ ਤੇ ਆ। ਮੰਗ ਮੁੰਡਾ ਵਧੀਆ ਘਰ ਪਰਿਵਾਰ ਤੋਂ ਹੋਵੇ, 7 ਤੋਂ 10 ਕਿੱਲੇ ਜ਼ਮੀਨ ਹੋਵੇ, ਗੁਰਸਿੱਖ ਫੈਮਿਲੀ ਤੋਂ ਹੋਵੇ। ਨੰਬਰ ਨੋਟ ਕਰੋ, 84372 47447। ਇਹ ਸੀ ਅੱਜ ਦੇ ਪਰਿਵਾਰਾਂ ਦੇ ਕੁੜੀਆਂ ਦੇ ਨੰਬਰਾਂ ਸਮੇਤ ਰਿਸ਼ਤੇ ਜੀ। ਤੁਸੀਂ ਪਰਿਵਾਰ ਵਾਲਿਆਂ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ। 6 ਨਵੇਂ ਰਿਸ਼ਤੇ ਸੀ ਜੀ। ਬਾਕੀ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ। ਧੰਨਵਾਦ ਜੀ।